ਬੈਠੇ ਆ?
ਆਹੋ, ਬੈਠਾ ਏ। ਕਰ ਲਿਆ ਕੰਮ ਧੰਦਾ?
ਕੰਮ ਤੇ ਸਾਰਾ ਹੋ ਹੀ ਗਿਆ ਵਾ।
ਹਾਂ।
ਤੇ ਮੈਂ ਆਈ ਸੀ ਤੁਹਾਡੇ ਵੱਲ ਇੱਕ ਕੰਮ।
ਦੱਸੋ।
ਕੰਮ ਇਹ ਆ ਵੀ ਮੇਰਾ ਇਰਾਦਾ ਸ਼ਹਿਰੋਂ ਨਾ ਹੋ ਕੇ ਆਈਏ ਅੱਜ।
ਸ਼ਹਿਰੋਂ ਹੋ ਆਉਂਦੇ ਆਂ।
ਮੇਰਾ ਨਾ ਸਮਾਨ ਨਿੱਕਾ ਨਿੱਕਾ ਕਿੰਨਾ ਹੀ ਮੁੱਕਿਆ ਵਾ।
ਕੋਈ ਗੱਲ ਨਹੀਂ, ਚੱਲ ਜਾਂਦੇ ਆਂ।
ਤੇ ਨਾਲੇ ਸੂਟ ਵੀ ਇੱਕ ਅੱਧੇ ਲੈ ਕੇ ਆਉਣੇ ਆ, ਹੈ ਨਹੀਂ ਗਰਮੀਆਂ ਵਾਲੇ ਸੂਟ ਨਹੀਂ ਹੈਗੇ ਮੇਰੇ।
ਕੋਈ ਗੱਲ ਨਹੀਂ, ਚੱਲ ਜਾਂਦੇ ਆਂ, ਮੈਂ ਕਰਨਾ ਹੁਣ ਵਿਹਲਾ ਹੀ ਆਂ।
ਆਹੋ, ਤੇ ਕੰਮ ਤੇ ਮੇਰਾ ਸਾਰਾ ਹੋ ਹੀ ਗਿਆ ਵਾ।
ਅੱਛਾ।
ਤੇ ਬਸ ਥੋੜਾ ਜਿਹਾ ਰਸੋਈ ਵਿੱਚ ਹੀ ਰਹਿ ਗਿਆ ਵਾ।
ਚੱਲ ਕੋਈ ਗੱਲ ਨਹੀਂ, ਕਰ ਲਾ।
ਆਹ ਤੇ ਮੈਂ ਸਾਫ਼ ਕਰਕੇ ਤੇ ਤਿਆਰ ਮੈਂ ਹੋਈ ਆ।
ਹਾਂ।
ਸਵੇਰ ਦਾ ਨਹਾ ਧੋ ਲਿਆ, ਇਦਾਂ ਹੀ ਆਪਾਂ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਚੱਲ ਜਾਂਦੇ ਆਂ।
ਆਹੋ।
ਉਹ ਸਮਾਨ ਲਿਖ ਲੈਣਾ ਤੂੰ ਸਾਰਾ, ਫੇਰ ਉੱਥੇ ਜਾ ਕੇ ਚੇਤਾ ਭੁੱਲ ਜਾਂਦਾ ਵੀ ਆਹ ਰਹਿ ਗਿਆ ਤੇ ਉਹ ਰਹਿ ਗਿਆ।
ਸਮਾਨ ਕੋਈ ਨਹੀਂ, ਮੈਂ ਲਿਖ ਲੈਨੀ ਆ। ਉਹ ਘਰ ਦਾ ਵਾ ਥੋੜਾ ਬਹੁਤਾ ਨਿੱਕਾ ਮੋਟਾ ਜਿਹਾ, ਤੇ ਉਹ ਆਪਣਾ ਲਿਆਉਣਾ ਵਾ।
ਤੇ ਉਹ ਜਦੋਂ ਜਾਣਾ ਵਾ ਨਾ, ਅੱਜ ਮਾਈ ਨੂੰ ਦੱਸ ਕੇ ਜਾਣਾ ਈ, ਫੇਰ ਨਾ ਕੋਈ ਪੰਗਾ ਖੜਾ ਕਰ ਦਈਏ।
ਚੱਲ ਦੱਸ ਕੇ ਚੱਲ ਜਾਂਗੇ ਬਾਬਾ ਨੂੰ।
ਓਏ ਆਹੋ, ਮਾੜਾ ਜਿਹਾ ਕਹਿਣ ਚ ਸਾਨੂੰ ਕੀ ਹਰਜ ਵਾ ਵੀ ਅਸੀਂ ਸ਼ਹਿਰ ਨੂੰ ਚੱਲੇ ਆਂ।
ਚੱਲ ਕਹਿ ਦਾਂਗੇ ਕੋਈ ਨੀ।
ਆਹੋ।
ਚੱਲ ਬੈਠੋ ਫਿਰ, ਮੈਂ ਕਰ ਲਾਂ, ਥੋੜਾ ਜਿਹਾ ਰਹਿ ਗਿਆ।
ਕੋਈ ਗੱਲ ਨਹੀਂ, ਕਰ ਲਾ ਤੂੰ ਤੇ ਫਿਰ ਵੇਖ ਲੈ। ਉਹ ਚੱਲ ਏਦਾਂ ਰਲ ਮਿਲ ਕੇ ਰਹਿਣ ਤੇ ਸਾਨੂੰ ਵੀ ਦੁੱਖ ਕੋਈ ਨਹੀਂ ਆ। ਮਾਤਾ ਕਿਸੇ ਬੰਨੇ ਤੁਰੀ ਫਿਰਦੀ ਏ, ਕਿਸੇ ਬੰਨੇ ਤੁਰੀ ਫਿਰਦੀ ਏ। ਚੱਲ ਇਹ ਆ ਵੀ ਜਾਣ ਲੱਗਿਆਂ ਦੱਸ ਜਾਂਗੇ ਅੱਜ। ਉੱਦਣ ਵੀ ਦੱਸ ਕੇ ਨਹੀਂ ਗਏ ਤੇ ਪੰਗਾ ਪੈ ਗਿਆ।
ਚੱਲ, ਰੋਟੀਆਂ ਤੇ ਪੱਕੀ ਗਈਆਂ ਤੇ ਕਰੇਲੇ ਇਦਾਂ ਕਰਦੀ ਆ, ਆਣ ਕੇ ਬਣਾ ਲੂੰ, ਕਿਉਂਕਿ ਹਲੇ ਟਾਈਮ ਤੇ ਕਿੰਨਾ ਹੀ ਪਿਆ ਵਾ, ਤੇ ਨਾਲੇ ਹੁਣ ਜੋਗੀ ਤੇ ਦਾਲ ਹੈਗੀ ਆ, ਉਹਨਾਂ ਖਾ ਲੈਂਦੇ ਆ। ਆਣ ਕੇ ਬਣਾ ਲੂੰਗੀ ਫੇਰ ਜੇ ਲੱਗ ਪਈ ਨਾ, ਕਿੰਨਾ ਹੀ ਟਾਈਮ ਲੰਘ ਜਾਣਾ ਵਾ ਮੇਰਾ। ਬਾਕੀ ਦਾ ਕੰਮ ਹੋ ਹੀ ਗਿਆ ਵਾ। ਮੈਂ ਦਵਾਂ ਆਵਾਜ਼ ਇਹਨਾਂ ਨੂੰ ਤੇ ਗਾਂਹ ਚੱਲੀਏ ਨਾ, ਉਤੋਂ 10 ਤੇ ਅੱਗੇ ਵੱਜ ਗਏ ਆ। ਤਿਆਰ ਹੁੰਦਿਆਂ ਹੁੰਦਿਆਂ ਫੇਰ ਇਹਨਾਂ ਕਿੰਨਾ ਹੀ ਟਾਈਮ ਲੰਘਾ ਦੇਣਾ ਵਾ। ਜਾਂਦੇ ਆ। ਬੈਠੇ ਅੰਮੀ?
ਹਾਂ, ਬੈਠੇ ਆ। ਕੀ ਕਰਕੇ ਆਈ ਆਂ ਰਸੋਈ 'ਚ?
ਰਸੋਈ 'ਚ ਕੀ ਕਰਨਾ, ਉਹੀ ਕੰਮ ਧੰਦਾ ਹੀ। ਹੋਰ ਰਸੋਈ 'ਚ ਮੈਂ ਕਿਹੜਾ ਉੱਥੇ ਬੈਠੀ ਸੀ ਵਿਹਲੀ।
ਨਹੀਂ, ਵਿਹਲੀ ਤੇ ਨਹੀਂ ਗੀ ਬੈਠੀ, ਮੈਨੂੰ ਪਤਾ ਆ।
ਆਹੋ।
ਪਰ ਇਹ ਮੈਂ ਦਵਾਈ ਖਾਣੀ, ਮੈਨੂੰ ਫੁਲਕੇ ਦੋ ਦੇ ਦਿੰਦੇ ਹੋ।
ਫੁਲਕੇ ਵੀ ਪਕਾ ਕੇ ਮੈਂ ਰੱਖ ਆਈ ਆ ਤੇ ਮੈਂ ਹੁਣ ਲੱਗੀ ਸੀ ਤਿਆਰ ਹੋਣ, ਮੈਂ ਸ਼ਹਿਰ ਨੂੰ ਜਾਣਾ ਵਾ ਜਰਾ ਕੁ।
ਅੱਛਾ।
ਦੋ ਤਿੰਨ ਦਿਨ ਹੋ ਗਏ ਇਦਾਂ ਹੀ ਜਾਣਾ ਜਾਣਾ ਕਰਨ ਦੇ, ਜਾਇਆ ਨਹੀਂ ਜਾਣ ਡਿਆ। ਤੇ ਘਰ ਦਾ ਸੌਦਾ ਵੀ ਹਨੀ ਥੋੜਾ ਜਿਹਾ ਮੁੱਕਾ ਪਿਆ ਵਾ। ਅੱਛਾ। ਤੇ ਨਾਲੇ ਮੈਂ ਆਪਣਾ ਥੋੜਾ ਜਿਹਾ ਸਮਾਨ ਲਿਆਉਣਾ ਤੇ ਮੈਂ ਚੱਲੀ ਆ। ਰੋਟੀ ਪੱਕੀ ਆ, ਦਾਲ ਬਣੀ ਆ। ਤੇ ਉਹ ਕਰੇਲੇ ਜਿਹੜੇ ਛਿੱਲ ਕੇ ਰੱਖੇ, ਉਹ ਮੈਂ ਆ ਕੇ ਬਣਾ ਲੂੰਗੀ। ਤੇ ਰੋਟੀ ਉੱਥੋਂ ਪਾ ਕੇ ਤੇ ਖਾ ਲਓ।
ਰੋਟੀ ਤੇ ਪਾ ਕੇ ਦੇ, ਤੈਨੂੰ ਪਤਾ ਤਾਂ ਹੈ ਵੀ ਮੈਂ ਨਹੀਂ ਪਾ ਕੇ ਆਪ ਖਾਂਦੀ ਹੁੰਦੀ।
ਦੱਸ ਅੰਮੀ, ਪਕਾਉਣੀ ਤੇ ਨਹੀਂ ਬੰਦਾ ਪਕਾ।
ਨਹੀਂ, ਨਹੀਂ, ਮੈਨੂੰ ਸਵਾਦ ਹੀ ਨਹੀਂ ਆਉਂਦਾ ਆਪ ਪਾ ਕੇ ਲਿਆਵਾਂ ਤੇ।
ਸਵਾਦ ਦੱਸ ਇਹਦੇ ਵਿੱਚ ਕਾਹਦਾ, ਮੈਂ ਉਹਦਾ ਕਿਹੜਾ ਕੁਛ ਘੋਲ ਕੇ ਪਾ ਦਿੰਨੀ ਆ, ਰੋਟੀ ਤੇ ਉਹੀ ਆ।
ਹੈ ਤਾਂ ਉਹੀ, ਮੈਨੂੰ ਵੀ ਪਤਾ ਵਾ।
ਚੱਲ ਪਾ ਕੇ ਤੇ ਖਾ ਲਓ ਹੁਣ ਮਾੜਾ ਜਿਹਾ, ਮੈਂ ਤਿਆਰ ਹੋ ਲਾਂ ਝੱਟ, ਉਹਨਾਂ ਨੇ ਡਹਿ ਪੈਣਾ ਵਾ, ਉਸੇ ਨਾਲ ਕਾਹਲੇ ਪੈ ਜਾਂਦੇ ਹੁੰਦੇ ਆ।
ਚੱਲ ਫੇਰ ਜਾਓ।
ਆਹੋ, ਰੋਟੀ ਪੱਕੀ ਆ, ਉੱਥੇ ਕਿਹੜੀ ਤੁਸੀਂ ਆਪ ਪਕਾਉਣੀ ਆ?
ਹਾਂ, ਨਹੀਂ, ਪਕਾਉਣੀ ਤਾਂ ਨਹੀਂ ਗੀ, ਪਰ ਮੈਂ ਕਦੀ ਪਾ ਕੇ ਖਾਧੀ ਨਹੀਂ ਗੀ, ਆਹ ਗੱਲ ਵਾ ਨਾ।
ਉਹ ਚੱਲ ਖਾ ਲਓ, ਕੋਈ ਨਹੀਂ, ਇੰਨਾ ਕੁ ਹਿੱਲੇ ਜੁਲੀ ਦਾ ਹੋਈਦਾ, ਬਿਲਕੁਲ ਮੰਜੇ ਤੇ ਨਹੀਂ ਬਹੀਦਾ ਹੋਈਦਾ। ਮੰਜਾ ਤੇ ਕਹਿੰਦਾ ਵੀ ਮੇਰੇ ਨਾਲ ਹੀ ਜੁੜੇ ਰਹੋ।
ਚਲੋ ਕੋਈ ਗੱਲ ਨਹੀਂ ਗੀ।
ਆਹੋ, ਥੋੜਾ ਤੁਰਿਆ ਫਿਰਿਆ ਕਰੋ, ਉਹਦੇ ਨਾਲ ਸਰੀਰ ਵੀ ਥੋੜਾ ਕਾਇਮ ਰਹਿੰਦਾ ਵਾ।
ਹਾਂ, ਨਹੀਂ, ਇਹ ਤੇ ਗੱਲ ਤੇਰੀ ਬੜੀ ਪੱਕੀ ਆ।
ਆ ਤੇ ਮੈਂ ਲੱਗੀ ਆ ਤਿਆਰ ਹੋਣ, ਤੇ ਰੋਟੀ ਖਾ ਲਿਓ।
ਚਲੋ ਹੋ ਜਾ ਤਿਆਰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੁਖਜਿੰਦਰ, ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ, ਕੀ ਕਰਨ ਡੇ?
ਕਰਨਾ ਕੀ, ਬਸ ਕੁਛ ਵੀ ਨਹੀਂ, ਇਹੀ ਕੰਮ ਧੰਦਾ ਹੀ।
ਹੋਰ ਫੈਮਿਲੀ ਠੀਕ ਆ?
ਵਧੀਆ ਵਧੀਆ, ਸਭ ਠੀਕ ਠਾਕ ਨੇ, ਤੁਸੀਂ ਦੱਸੋ?
ਠੀਕ, ਹਾਂਜੀ, ਵਧੀਆ ਵਧੀਆ।
ਅੱਛਾ ਅੱਛਾ।
ਅਸੀਂ ਨਾ ਆਉਣ ਲੱਗੇ ਸੀ ਤੁਹਾਡੇ ਕੋਲ।
ਅੱਛਾ, ਹੁਣ ਆਉਣ ਲੱਗੇ ਆ?
ਹਾਂਜੀ ਹਾਂਜੀ।
ਇਹ ਕੋਈ ਗੱਲ ਨਹੀਂ, ਆ ਜਾਓ, ਘਰੇ ਹੀ ਆ।
ਮੈਂ ਚਲੋ ਮਾੜਾ ਜਿਹਾ ਫੋਨ ਕਰਕੇ ਦੱਸਦਾ, ਕਿਤੇ ਗਏ ਨਾ ਹੋਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆ ਜਾਓ, ਘਰੇ ਹੀ ਆ ਆਪਾਂ।
ਠੀਕ ਆ।
ਹਾਂਜੀ।
ਚਲੋ ਫਿਰ ਆਉਂਦੇ, ਫਿਰ ਆ ਕੇ ਗੱਲ ਕਰਦੇ ਆ।
ਠੀਕ ਹੈ ਠੀਕ ਹੈ, ਕੋਈ ਨਹੀਂ, ਆ ਜਾਓ।
ਹਾਂਜੀ ਹਾਂਜੀ, ਚਲੋ ਠੀਕ ਆ।
ਠੀਕ ਆ, ਓਕੇ।
ਓਕੇ।
ਲੈ, ਹੁਣ ਸ਼ਹਿਰ ਚੱਲੀ ਸੀ, ਤਿਆਰ ਹੋਈ ਸੀ ਤੇ ਸਾਰਾ ਕੁਝ ਫੇਰ ਵਿੱਚੇ ਰਹਿ ਗਿਆ ਵਾ। ਹੁਣ ਉਹਨੇ ਭੈਣ ਨੇ ਫੋਨ ਕਰਤਾ ਵਾ ਕਿ ਮੈਂ ਆਉਣ ਲੱਗੀ ਆ। ਚੱਲ ਹੁਣ ਕੈਂਸਲ ਕਰ ਦਿੰਦੇ, ਫਿਰ ਕੀ ਕਰਨਾ ਵਾ। ਆਉਣਾ ਵੀ ਪਹਿਲੀ ਵਾਰ ਵਾ ਉਹਨੇ, ਕਦੀ ਆਈ ਵੀ ਨਹੀਂ ਆ। ਫੇਰ ਆਖਣਾ ਵਾ ਵੀ ਲੈ ਹੁਣ ਅਸੀਂ ਗਏ ਆ ਤੇ ਆਪ ਸ਼ਹਿਰ ਨੂੰ ਚਲ ਗਈ ਆ। ਕੋਈ ਨਹੀਂ, ਫਿਰ ਕੱਲ ਨੂੰ ਚੱਲ ਜਾਂਗੇ, ਹੋਰ ਕੀ ਆ।
ਜਿਹਾ ਨਹੀਂ ਠੀਕ, ਪਤਾ ਨਹੀਂ ਸਿਰ ਨੂੰ ਕੀ ਹੋਣ ਡਿਆ, ਚੱਕਰ ਜਿਹੇ ਆਈ ਜਾਣ ਡੇ ਆ, ਨਾ ਰਸੋਈ 'ਚ ਕੋਈ ਕੰਮ ਕਰਨ ਨੂੰ ਦਿਲ ਕਰਨ ਡਿਆ ਵਾ। ਕੀ ਕਰਾਂ ਮੈਂ?
ਰਮਨ, ਬਣਾਇਆ ਕੋਈ ਰੋਟੀ ਪਾਣੀ? ਭੁੱਖ ਬੜੀ ਲੱਗੀ ਆ।
ਰੋਟੀ ਪਾਣੀ ਕੀ ਬਣਾਉਣਾ ਵਾ, ਅੱਜ ਮੇਰਾ ਸਰੀਰ ਨਹੀਂ ਠੀਕ, ਚੱਕਰ ਜਿਹੇ ਆਈ ਜਾਣ ਡੇ ਆ, ਪਤਾ ਨਹੀਂ ਬੀਪੀ ਵਧਿਆ ਵਾ ਕਿ ਘਟਿਆ ਵਾ, ਮੈਂ ਕੀ ਕਰਾਂ, ਉੱਠਿਆ ਨਹੀਂ ਜਾਣ ਡਿਆ।
ਤੇ ਆ ਚੱਲੀਏ ਫਿਰ, ਮੈਂ ਤੈਨੂੰ ਦਵਾਈ ਲਿਆ ਦਾਂ।
ਅੰਦਰੋਂ ਉੱਠ ਕੇ ਆਈ ਆ, ਮੈਂ ਕਿਹਾ ਵੇਖਨੀ ਕੋਈ ਕੰਮ, ਨਹੀਂ ਕੋਈ ਕੰਮ ਨੂੰ ਹਿੰਮਤ ਪਈ ਕਰਨ ਦੀ, ਫਿਰ ਇੱਥੇ ਆਣ ਕੇ ਬਹਿ ਗਈ ਆ ਹੁਣ।
ਤੇ ਆ ਚੱਲੀਏ ਫਿਰ, ਢਿੱਲੋਂ ਚੈੱਕ ਕਰਾ ਲਿਆਉਂਦੇ ਆ।
ਦਵਾਈ ਅਜੇ ਦੁਕਾਨ ਨਹੀਂ ਉਹਦੀ ਖੁੱਲੀ ਹੋਣੀ, ਉਹ ਲੇਟ ਆਉਂਦਾ ਵਾ। ਚੱਲ ਕੋਈ ਨਹੀਂ, ਖੋਲ ਲੈਣ ਦੋ, ਫਿਰ ਜਾਂਦੇ ਆ। ਕਰਦੀ ਆ ਹਿੰਮਤ, ਪਕਾਉਣੀ ਆ ਰੋਟੀ ਪਾਣੀ, ਤੁਸੀਂ ਵੇਖ ਲਓ ਮੱਝ ਦਾ ਕਰ ਲਓ ਕੰਮ।
ਚੱਲ ਕੋਈ ਫਿਰ ਓਨਾ ਚਿਰ ਮੈਂ ਪੱਠੇ ਦੱਥੇ ਦਾ ਕਰ ਲੈਂਦਾ।
ਕੋਈ ਨਹੀਂ, ਕਰ ਲਓ। ਤੁਹਾਨੂੰ ਮੈਂ ਕੀ ਦੱਸਾਂ, ਚੱਕਰ ਮੈਨੂੰ ਕਾਹਦੇ ਆਉਣੇ ਆ। ਮੈਂ ਤੇ ਜਿੱਦਾਂ ਦਾ ਪਿੰਡੋਂ ਹੋ ਕੇ ਆਈ ਆ ਨਾ, ਮੇਰੇ ਅੱਖਾਂ ਗਾੜੀ ਤੇ ਉਹੀ ਸੀਨ ਆਈ ਜਾਣ ਡੇ ਆ। ਹਾਏ ਰੱਬਾ, ਅੱਜ ਤੇ ਮੇਰੀ ਮਾਂ ਜਿੰਦੀ ਆ, ਤੇ ਮੇਰੀ ਮਾਂ ਜਿੰਦੀ ਤੋਂ ਅੱਜ ਇਹ ਕੰਮ ਹੋਣ ਡੈ ਪਿਆ ਵਾ। ਭਰਜਾਈ ਮੇਰੇ ਨਾਲ ਇਦਾਂ ਕਰਦੀ ਆ। ਜੇ ਰੱਬ ਨਾ ਕਰੇ ਮੇਰੀ ਮਾਂ ਅੱਖਾਂ ਮੀਟ ਜੇ, ਹਾਏ ਮੇਰਾ ਪੇਕੇ ਆਉਣਾ ਜਾਣਾ ਬੰਦ ਹੋ ਜਾਊਗਾ। ਕੀ ਕਰੂੰਗੀ ਮੈਂ, ਕਿੱਥੇ ਜਾਊਂਗੀ? ਇਹਨਾਂ ਨੂੰ ਮੈਂ ਦੱਸ ਨਹੀਂ ਸਕਦੀ। ਜੇ ਇਹਨਾਂ ਨੂੰ ਮੈਂ ਦੱਸਿਆ ਨਾ, ਇਹਨਾਂ ਨੇ ਕਹਿਣਾ ਤੂੰ ਜਾਂਦੀ ਕਿਉਂ ਆ? ਪਰ ਕੀ ਕਰਾਂ, ਜਿੰਨਾ ਚਿਰ ਮਾਤਾ ਵਾ, ਉਹਦਾ ਕਰਕੇ ਜਾਣਾ ਪੈਂਦਾ ਵਾ ਮੈਨੂੰ। ਪਰ ਮੈਂ ਤਾਂ ਚੰਗਾ ਹੀ ਕੀਤਾ ਸੀ ਵੀ ਮੇਰੇ ਭਰਾ ਦਾ ਵਿਆਹ ਹੋ ਜਾਊਗਾ ਜਿੱਦਾਂ ਕਹਿਣ ਡਿਆ ਵਾ, ਚੱਲ ਮੈਂ ਵਿੱਚ ਹੋ ਕੇ ਕਰਾ ਦਿੰਨੀ ਆ। ਪਰ ਮੈਨੂੰ ਨਹੀਂ ਪਤਾ ਵੀ ਭਰਜਾਈ ਮੇਰੀ ਇੰਨੀ ਤੇਜ਼ ਆ ਜਾਣੀ ਆ, ਕਿੱਦਾਂ ਦੇ ਕੰਮ ਕਰਨ ਡੈ ਪਈ ਆ। ਲਵਲੀ ਵੀ ਕੀ ਕਰੇ, ਕਪੱਤ ਤੋਂ ਡਰਦਾ ਰਹਿੰਦਾ ਵਾ। ਜੇ ਮੈਂ ਉਹਨੂੰ ਕੁਛ ਕਿਹਾ ਤੇ ਕਪੱਤ ਪਊਗਾ। ਕੀ ਕਰੇ ਬੰਦਾ, ਕੋਈ ਸਮਝ ਨਹੀਂ ਆਉਂਦੀ। ਮਾਤਾ ਵੀ ਅਸਲ 'ਚ ਉੱਥੇ ਹੋਣੀ ਤੇ ਦੁਖੀ ਆ, ਸਾਰੀਆਂ ਗੱਲਾਂ ਨਹੀਂ ਮੈਨੂੰ ਦੱਸਦੀ ਵੀ ਮੇਰੇ ਨਾਲ ਕੀ ਕੀ ਬਣ ਡਿਆ ਵਾ। ਚਲੋ ਕੋਈ ਗੱਲ ਨਹੀਂ, ਦੱਸਣਾ ਹੀ ਆ ਇੱਕ ਦਿਨ, ਜਿੰਨੀ ਇਹਨੇ ਅੱਤ ਚੁੱਕੀ ਆ।
ਆ ਧੁੱਪ ਚੜ੍ਹ ਗਈ ਆ। ਪਹਿਲਾਂ ਕਹਿ ਕੇ ਤੇ ਹੁਣ ਇਹਨੇ ਅੰਦਰੋਂ ਨਹੀਂ ਨਿਕਲਣਾ।
ਆ ਗਈ ਆ।
ਇੰਨਾ ਟਾਈਮ?
ਟਾਈਮ ਟੂਮ ਕਾਹਦਾ ਲਾਉਣਾ ਵਾ?
ਹਾਂ, ਲਿਆਂਦਾ ਨਹੀਂ ਪਰਸ ਪੁਰਸ?
ਪਰਸ ਕੀ ਲਿਆਉਣਾ ਵਾ, ਰਹਿਣ ਦੋ, ਹੁਣ ਨੀ ਗਾ ਜਾਇਆ ਜਾਣਾ।
ਕਿਉਂ?
ਫੋਨ ਆ ਗਿਆ ਵਾ ਮਾਸੀ ਦੀ ਕੁੜੀ ਦਾ।
ਮਾਸੀ ਦੀ ਕੁੜੀ ਦਾ?
ਆਹੋ, ਡਈ ਫੋਨ ਕਰਨ, ਆਖਣ ਡਈ ਵੀ ਅਸੀਂ ਆਉਣ ਲੱਗੇ ਆ।
ਹੁਣ ਆਉਣ ਲੱਗੇ ਆ?
ਹੁਣ ਹੀ ਆਉਣ ਲੱਗੇ ਤਾਂ ਹੁਣੇ ਫੋਨ ਕੱਟ ਕੇ ਆਈ ਆ ਉਹਦਾ।
ਮੇਰੀ ਗੱਲ ਸੁਣ, ਛੇਤੀ ਆ ਜਾਂਗੇ।
ਤੁਹਾਨੂੰ ਪਤਾ ਵਾ ਸ਼ਹਿਰ ਗਏ ਛੇਤੀ ਮੁੜਿਆ ਜਾਂਦਾ ਵਾ? ਨਿੱਕਾ ਨਿੱਕਾ ਸਮਾਨ ਵਾ, ਉਹ ਤੇ ਕਿੰਨਾ ਟਾਈਮ ਲੱਗ ਜਾਣਾ ਵਾ ਸਾਨੂੰ, ਫੇਰ ਮਗਰੋਂ ਘਰ ਆ ਗਏ, ਆਖਣਾ ਲੈ ਮੈਂ ਸਵੇਰੇ ਫੋਨ ਕੀਤਾ ਸੀ ਤੇ ਫੇਰ ਵੇਲਾ ਚਲ ਗਈ।
ਉਹ ਚੱਲ ਕੋਈ ਗੱਲ ਨਹੀਂ, ਫਿਰ ਸਵੇਰੇ ਚੱਲ ਜਾਂਗੇ।
ਸਵੇਰੇ ਚੱਲ ਜਾਂਗੇ ਤੇ ਏਦਾਂ ਕਰੋ, ਸਮਾਨ ਸਮੂਨ ਲਿਆ ਦਿਓ ਫਿਰ ਕੋਈ, ਚਾਹ ਪਾਣੀ ਦੀ ਤਿਆਰੀ ਕਰ ਲਾਂ।
ਸਮਾਨ ਮੁੱਕ ਗਿਆ ਵਾ ਘਰੋਂ?
ਸਮਾਨ ਉਹ ਤੇ ਲਿਆਉਣਾ ਸੀ ਨਿੱਕਾ ਨਿੱਕਾ, ਮੈਂ ਕਿਹਾ ਚੱਲ ਸ਼ਹਿਰੋਂ ਲੈ ਆਵਾਂਗੇ, ਹੁਣ ਸ਼ਹਿਰ ਤੇ ਜਾਇਆ ਨਹੀਂ ਜਾਣਾ, ਤੇ ਅੱਡੇ ਤੋਂ ਫੜ ਲਿਆਓ ਥੋੜਾ ਜਿਹਾ ਫਿਰ।
ਚੱਲ ਕੋਈ ਗੱਲ ਨਹੀਂ, ਜਾ ਤੂੰ, ਮੈਂ ਲਿਆਉਣਾ।
ਆ ਚੱਲ ਚਾਹ ਵਾਸਤੇ ਲੈ ਆਓ ਕੁਛ ਤੇ ਸਬਜ਼ੀ ਸੁਬਜ਼ੀ ਲਿਆ ਦਿਓ, ਫਿਰ ਮੈਂ ਬਣਾ ਲੈਣੀ ਆ।
ਲਿਆ ਦੇਣਾ, ਲਿਆ ਦੇਣਾ, ਮੈਂ ਆ ਗਿਆ ਈ, ਉਹ ਲਿਖ ਕੇ ਦੇ ਮੈਨੂੰ ਜੋ ਜੋ ਲਿਆਉਣਾ।
ਚੱਲ ਮੈਂ ਲਿਖ ਦਿੰਦੀ ਆ।
ਆਹ। ਯਾਰ ਭੈਣ ਆਈ ਸੀ ਤੇ ਕਹਿੰਦੀ ਸਮਾਨ ਸਾਰਾ ਹੈਗਾ ਵਾ, ਉਹ ਸਾਰਾ ਸਮਾਨ ਹੀ ਖਾ ਗਈ ਆ ਭਲਾ। ਆ ਜਾ ਕੇ ਚਾਹ ਨਾ ਕੋਲ ਰੱਖਤਾ ਹੋਊਗਾ ਇਹਨੂੰ। ਸਮਝ ਨਹੀਂ ਆਉਂਦੀ ਮੈਨੂੰ ਕਿਸੇ ਗੱਲ ਦੀ, ਵੀ ਇਹ ਕੀ ਕਰਦੀ ਫਿਰਦੀ। ਚੱਲ ਇਦਾਂ ਕਰਨਾ, ਮਾਤਾ ਕੋਲ ਪੈਸੇ ਮੰਗਣਾ, ਮੇਰੇ ਕੋਲ ਤਾਂ ਭੱਜਾ ਹੈ ਹੀ ਕੋਈ ਨਹੀਂ। ਉਹਨੂੰ ਕਹਿਣਾ ਵਾ ਵੀ ਇਹਦੀ ਮਾਸੀ ਦੀ ਕੁੜੀ ਆਉਣ ਲੱਗੀ ਆ ਤੇ ਮੈਨੂੰ ਪੈਸੇ ਦੇ। ਉਹਨੇ ਵੀ ਗਾੜੀਓਂ ਖਾਣ ਪੈਣਾ। ਮਾਤਾ ਬੈਠੀ ਆ?
ਹਾਂ ਪੁੱਤ, ਬੈਠੀ ਆ।
ਉਹ ਨਾ ਆਪਾਂ ਤੇ ਚੱਲੇ ਸੀ ਸ਼ਹਿਰ ਨੂੰ।
ਅੱਛਾ।
ਤੇ ਉਹ ਰੁਪਿੰਦਰ ਦੀ ਨਾ ਮਾਸੀ ਦੀ ਕੁੜੀ ਦਾ ਫੋਨ ਆ ਗਿਆ ਵਾ।
ਹਾਂ।
ਤੇ ਉਹ ਘਰੇ ਆਉਣ ਲੱਗੇ ਆ।
ਹੁਣ?
ਓਏ ਆਹੋ, ਤੇ ਮੈਂ ਚੱਲ ਫਿਰ ਸਵੇਰੇ ਚੱਲ ਜਾਂਗੇ।
ਨਹੀਂ ਤੇ ਕੱਲ ਦਾ ਦੱਸਦੇ ਆ ਵੀ ਭਲਕੇ ਆਉਣਾ, ਤੇ ਜਦ ਤੁਸੀਂ ਸਵਖਤੇ ਜਾਂਦੇ ਤਾਂ ਹੁਣ।
ਓਏ ਉਹ ਵੀ ਖਰੇ ਸ਼ਹਿਰ ਨੂੰ ਚੱਲੇ ਸੀ, ਉਹਦੇ ਅਚਾਨਕ ਉਹਨਾਂ ਦੀ ਸਲਾਹ ਬਣ ਗਈ ਹੋਣੀ ਆ ਵੀ ਚੱਲ ਲਾਗੋਂ ਦੀ ਲੰਘਣਾ ਵਾ ਤੇ ਚੱਲ ਹੋ ਆਵਾਂਗੇ।
ਠੀਕ ਹੈ।
ਤੇ ਪਹਿਲੀ ਵਾਰੀ ਉਹਨੇ ਆਉਣਾ ਵਿਚਾਰੀ ਨੇ।
ਅੱਛਾ।
ਤੇ ਉਹ ਮੈਂ ਕਹਿਣ ਡਿਆ ਸੀ ਪੈਸੇ ਦੇਈਂ ਹਾਂ, ਭੱਜੇ ਹੈਗੇ ਆ ਤੇ ਮੇਰੇ ਕੋਲ ਬੱਝੇ ਸੀ ਤੇ ਮੈਂ ਸਮਾਨ ਸਮੂਨ ਲਿਆਉਣਾ।
ਉਹ ਤਾਂ ਪੈਸੇ ਤੇ ਮੇਰੇ ਕੋਲ ਅਜੇ ਹੈ ਨਹੀਂ ਹੁਣ, ਹੈਂ। ਤਾਂ ਆਉਣਾ ਵੀ ਉਹਨੇ ਪਹਿਲੀ ਵਾਰ ਵਾ, ਤੇ ਪੈਸੇ ਨਹੀਂ ਗੇ ਹੈਗੇ ਮੇਰੇ ਕੋਲ।
ਮੈਂ ਤੈਨੂੰ ਫੜਾਏ ਤੇ ਹੈਗੇ ਸੀ ਉਦਣ।
ਹਾਂ, ਤੇ ਵਰਤੇ ਗਏ, ਘਰ ਵਿੱਚ ਆਖਰ ਦੇ ਪੈਸੇ ਖਰਚੀ ਦੇ, ਕੀ ਕਰੀਏ?
ਲੈ, ਵਰਤਣੇ ਦੱਸ ਕਿੱਥੇ ਤੂੰ?
ਵਰਤਣੇ ਤਾਂ ਹੁੰਦੇ, ਹੁਣ ਕੀ ਕਿਹਨੂੰ ਜਵਾਬ ਦੇਵਾਂ ਮੈਂ?
ਨਹੀਂ, ਕੀ ਹੋਇਆ ਹੁਣ?
ਪੈਸੇ ਮੇਰੇ ਕੋਲ ਬੱਝੇ ਸੀ, ਉਹ ਮਾਤਾ ਕੋਲ ਮੰਗਣ ਡਿਆ ਸੀ, ਕਹਿੰਦੀ ਹੈ ਹੀ ਨਹੀਂ ਮੇਰੇ ਕੋਲ।
ਨਹੀਂ, ਤੁਹਾਡੇ ਕੋਲ ਹੈ ਹੀ ਨਹੀਂ ਪੈਸਾ ਕੋਈ ਮੰਮੀ?
ਨਹੀਂ, ਹੁਣ ਮੁੱਕ ਗਏ, ਮੈਨੂੰ ਕਿਹੜੇ ਕਿੰਨੇ ਕੁ ਦਿੱਤੇ ਇਹਨਾਂ ਨੇ? ਤੈਨੂੰ ਵੀ ਪਤਾ ਹੈ ਰੋਜ਼ ਖਰਚਾ ਹੁੰਦਾ।
ਪੈਸੇ ਵੀ ਤੁਹਾਡੇ ਕੋਲ ਰਹਿੰਦੇ ਆ ਸਾਰੇ।
ਸਬਜ਼ੀ ਲਿਆਓ, ਕਦੀ ਕੁਛ, ਕਦੀ ਕੁਛ ਘਰ ਵਿੱਚ ਲਿਆਓ।
ਤੇ ਪੈਸੇ ਤੇ ਸਾਰੇ ਤੁਹਾਡੇ ਕੋਲ ਹੁੰਦੇ ਆ, ਸਾਡੇ ਕੋਲ ਤਾਂ ਹੈ ਹੀ ਨਹੀਂ ਕੋਈ।
ਮੈਂ ਸਗੋਂ ਇਹਦੇ ਕੋਲ ਮੰਗਣੇ ਸੀ, ਮੈਂ ਸ਼ਾਇਦ ਕਣਕ ਦੇ ਨੇ ਆਂਦੇ ਹੋਣ।
ਨਹੀਂ ਤੇ ਉਹ ਕਮਾਦ ਕਮੂਦ ਤੇ ਜਿਹੜੇ ਫੜਾਏ ਸੀ ਤੈਨੂੰ ਮੈਂ।
ਆ ਤੇ ਉਹ ਕਿੱਥੇ ਗਏ ਸਾਰੇ?
ਆਹੋ, ਤਾਂ ਹੀ ਲੈ ਲੈ ਵਰਤੇ, ਮੈਂ ਕਿੱਥੇ ਸੁੱਟੇ ਆ, ਹੈਂ?
ਉਹ ਚੱਲ ਕੋਈ ਗੱਲ ਨਹੀਂ, ਲੈ।
ਤੁਹਾਡੇ ਹੱਥੀਂ ਉਹ ਗੱਲ, ਖਰਚਾ ਜਿੰਨਾ ਹੁੰਦਾ ਤੁਸੀਂ ਕਰਦੇ ਜੇ ਲੈ ਲੈ ਕੇ ਪੈਸੇ, ਮੈਂ ਤਾਂ ਕੋਈ ਗਿਣਤੀ ਨਹੀਂ ਕਦੀ ਕੀਤੀ ਹੈਗੀ।
ਨਹੀਂ ਮੰਮੀ, ਕਿੰਨੇ ਪੈਸੇ ਸੀ ਕਮਾਦ ਦੇ, ਉਹ ਸਾਰੇ ਹੀ ਖਰਚੇ ਗਏ ਆ।
ਤੇ ਖਰਚੇ ਗਏ ਨੇ, ਕਿੰਨੇ ਕੁ ਪੈਸੇ ਸੀ?
ਉਹ ਚੱਲ ਮੈਂ ਵੇਖਣਾ ਉੱਥੇ ਕਿਤੇ ਪਏ ਹੋਏ ਹੋਣੇ।
ਉਦਾਂ ਹੀ ਬਸ ਸਾਡੇ ਵਾਰੀ ਨਹੀਂ ਪੈਸੇ ਹੁੰਦੇ ਜੇ ਹੁਣ ਮੰਗ ਲਏ ਆ, ਪਤਾ ਵਾ ਵੀ ਪ੍ਰਾਹੁਣੇ ਆਉਣੇ ਆ ਤੇ ਹੁਣ ਪੈਸੇ ਹੈ ਨਹੀਂ ਆ ਕੋਲ।
ਤੇ ਪ੍ਰਾਹੁਣਿਆਂ ਨੇ ਪੈਰ ਤੇ ਦੱਸਿਆ ਵਾ, ਆਉਣਗੇ ਚਾਹ ਪਾਣੀ ਪਿਆ, ਉੱਥੇ ਕਿਹੜੇ ਲੀਡਰ ਆਉਣ ਲੱਗੇ ਨੇ, ਐ ਤਾਂ ਪ੍ਰਾਹੁਣੇ ਹੀ ਆ।
ਦੱਸ ਮੰਮੀ, ਪ੍ਰਾਹੁਣੇ ਆਉਣ ਲੱਗੇ ਫਿਰ ਵੀ ਪ੍ਰਾਹੁਣੇ ਹੀ ਆ। ਜਦੋਂ ਆਪਣੇ ਪ੍ਰਾਹੁਣੇ ਆਉਂਦੇ ਉਦੋਂ।
ਉਦੋਂ ਵੀ ਇਸੇ ਤਰ੍ਹਾਂ ਸੰਭਾਲੀ ਦੇ ਨੇ।
ਉਦੋਂ ਨਹੀਂ ਸੰਭਾਲੀ ਦੇ, ਉਦੋਂ ਤਾਂ ਤੁਸੀਂ ਆਂਦੇ ਕਦੀ ਕੋਹ ਲੈ ਆਓ, ਕਦੀ ਕੋਹ ਲੈ ਆਓ। ਨਾਲੇ ਕਿੰਨੀ ਚਿਰ ਵਿਚਾਰੀ ਆਉਣ ਲੱਗੀ, ਵਿਆਹ ਤੋਂ ਬਾਅਦ ਤੇ ਆਈ ਨਹੀਂ ਆ ਉਹ।
ਆਹ ਤਾਂ ਉਹਨੂੰ ਹੁਣ ਸਭ ਕੁਝ ਚਾਹੀਦਾ, ਸ਼ਗਨ ਵੀ ਚਾਹੀਦਾ ਫਿਰ, ਨਹੀਂ ਆਈ ਤੇ।
ਉਹ ਤੇ ਚਾਹੀਦਾ ਹੀ ਆ ਫਿਰ ਮੰਮੀ, ਜਦੋਂ ਪਹਿਲੀ ਵਾਰ ਹੁਣ ਆਪ ਜੇ ਜਾਈਏ, ਆਪ ਨਹੀਂ ਲੈ ਕੇ ਆਈਦਾ?
ਨਹੀਂ, ਹੁਣ ਤੁਸੀਂ ਦੋਵੇਂ ਜੀ ਆ ਗਏ ਜੇ, ਪੈਸੇ ਦੇ, ਪੈਸੇ ਦੇ। ਤੇ ਕੁੜੀ ਕੱਲ੍ਹ ਆਈ ਸੀ ਨਾ, ਤੇ ਤੁਹਾਂ ਫੋਕੀ ਚਾਹ ਫੜਾਈ ਕੱਪ ਚ ਪਾ ਕੇ ਉਹਨੂੰ। ਲੋਕੀ ਇਸ ਤਰ੍ਹਾਂ ਕਰਦੇ ਆ?
ਚੱਲ ਮੰਮੀ, ਉਹ ਤੇ ਘਰ ਦੀ ਧੀ ਆ, ਉਹਦਾ ਕਿਹੜਾ ਇੰਨਾ ਹੁੰਦਾ ਵਾ?
ਨਹੀਂ, ਧੀ ਵੀ ਪਰੌਣੀ ਪੁੱਤ ਆਈ ਸੀ। ਇਹਦੀ
ਉਹ ਘਰ ਦੀਆਂ ਧੀਆਂ ਦਾ ਨਹੀਂ ਹੁੰਦਾ, ਘਰ ਦੀਆਂ ਧੀਆਂ ਦਾ ਸਾਰਾ ਕੁਝ ਇੱਥੇ ਹੀ ਆ, ਜੋ ਮਰਜ਼ੀ ਲੈ ਜਾਏ
ਸਹੀ ਆ, ਪਰ ਰੱਖਣਾ ਚਾਹੀਦਾ ਹੱਕ ਸਾਰਿਆਂ ਦਾ।
ਨਾ। ਉਹਨੇ ਵਿਚਾਰੀ ਨੇ ਹੁਣ ਕਿੰਨੇ ਚਿਰ, 2-3 ਸਾਲੀ ਕਿਤੇ ਆਉਣਾ ਵਾ। ਕਮ ਸੇ ਕਮ ਚਾਹ ਤਾਂ ਹੁਣ ਚੱਜ ਨਾਲ ਪਿਆਲਣੀ ਪੈਣੀ ਆ।
ਚਲੋ ਉਹ ਕਿਹੜੇ ਲੀਡਰ ਆਉਣ ਲੱਗੇ ਆ, ਐਵੇਂ ਨਹੀਂ ਲੜੀਦਾ ਹੋਈਦਾ। ਉੱਥੇ ਪਕੌੜਿਆਂ ਦੇ ਦੋ ਪੂਰ ਕੱਢ ਤੇ ਗਾੜੀ ਰੱਖ।
ਉਹ ਤੇ ਮੈਂ ਰੱਖ ਲੂੰਗੀ, ਤੇ ਹੋਰ ਕੁਛ ਨਹੀਂ ਚਾਹੀਦਾ? ਰੋਟੀ ਨਹੀਂ ਬਣਾਉਣੀ?
ਨਹੀਂ, ਰੋਟੀ ਪਰਸੋਂ ਦਾ ਸੌਦਾ ਆਂਦਾ ਵਾ, ਹੈਂ?
ਦੋਵਾਂ ਜੀਆਂ ਨੇ ਉਹਨਾਂ ਨੇ ਆਉਣਾ ਵਾ।
ਉਹ ਵੀ ਤੇ ਦੁਕਾਨ ਦੇ ਉੱਤੋਂ।
ਕਿੱਥੋਂ ਸੌਦਾ ਆਉਂਦਾ ਵਾ? ਸੌਦਾ ਲੈਣ ਤੇ ਜਾਣਾ ਸੀ ਉਹਨੇ ਅੱਜ ਸ਼ਹਿਰ, ਤੇ ਸ਼ਹਿਰੋਂ ਜਾਇਆ ਨਹੀਂ ਗਿਆ।
ਚੁੱਲ੍ਹੇ ਦੀ ਵਰਤੋਂ ਤਾਂ ਸਾਰੀ ਆਂਦੀ, ਮੁੱਕ ਵੀ ਗਿਆ ਸੌਦਾ ਇੰਨਾ।
ਤੇ ਵੇਖ ਲਓ ਮੰਮੀ ਰਸੋਈ ਦੇ ਵਿੱਚ ਜਾ ਕੇ।
ਸਾਰਾ ਹੀ ਨਗਦਾਂ ਦਾ ਕੰਮ ਹੋਣ ਡਿਆ, ਕੋਈ ਕਿਸੇ ਨਾਲ ਉਧਾਰ ਨਹੀਂ ਹੋਇਆ। ਤੇ ਹੁਣ ਜੇ ਨਹੀਂ ਤੇ ਤੁਸੀਂ ਉਧਾਰ ਲੈ ਆਓ, ਕੋਈ ਗੱਲ ਨਹੀਂ, ਦਿੱਤੇ ਜਾਣਗੇ ਅੱਗਾ ਪਿੱਛਾ ਕਰਕੇ।
ਉਧਾਰ ਉਧੂਰ ਨੀ ਗਾ ਅੰਮੀ ਕਰਨਾ, ਪੈਸੇ ਤੁਹਾਡੇ ਕੋਲ ਹੈਗੇ ਚੰਗੇ ਭਲੇ।
ਕੁੜੀ ਵਾਰੀ ਤੇ ਤੁਹਾਡੇ ਕੋਲ ਬਿਸਕੁਟ ਨਾ ਚਾਹ ਨਾਲ ਰੱਖੇ ਗਏ।
ਤੇ ਉਹਦੇ ਤੇ ਹੈ ਹੀ ਕੁਛ ਨਹੀਂ, ਸ਼ਹਿਰੋਂ ਸਮਾਨ ਲਿਆਉਣ ਵਾਲਾ ਪਿਆ ਵਾ।
ਇਸ ਤਰ੍ਹਾਂ ਹੀ ਸਾਰਿਆਂ ਨੂੰ ਚਾਅ ਹੁੰਦਾ ਈ ਓ।
ਉਹ ਜਾਓ ਠਾਂ, ਕਿਹੜੀਆਂ ਗੱਲਾਂ ਲਈ ਜਾਂਦੀ।
ਮੈਂ ਵੀ ਤੇ ਚੁੱਪ ਹੀ ਵੇਖ ਕੇ।
ਐਵੇਂ ਏਦਾਂ ਨਹੀਂ ਕਰੀਦਾ ਹੋਈਦਾ, ਪੈਸੇ ਦੋ ਉਹਨਾਂ ਨੂੰ ਤੇ ਸਮਾਨ ਲੈ ਕੇ ਆਉਣ।
ਮੇਰੇ ਕੋਲ ਪੈਸੇ ਹੁਣ ਹੈ ਨਹੀਂ ਓ। ਹੁਣ ਕਣਕ ਦੇ ਮਿਲਣਗੇ ਤੇ ਫੇਰ ਪੈਸੇ ਹੋਣੇ ਮੇਰੇ ਕੋਲ।
ਆਹ ਅੰਮੀ ਚੰਗੀ ਗੱਲ ਵਾ, ਹੁਣ ਉਧਰੋਂ ਵਿਚਾਰਾ ਉਹਨਾਂ ਫੋਨ ਕਰਦਾ ਵੀ ਅਸੀਂ ਆਉਣਾ ਵਾ।
ਕੋਈ ਨਹੀਂ।
ਹੁਣ ਤੁਹਾਡੇ ਕੋਲ ਪੈਸੇ ਹੈ ਨਹੀਂ।
ਚਾਹ ਬਣਾ ਦੇ, ਉਹ ਕੱਢ ਪਕੌੜੇ ਨਾਲ ਤੇ ਗਾੜੀ ਧਰੋ, ਅਗਲੇ ਖਾਣ ਤੇ ਰੋਟੀ ਪਾਣੀ ਪਕਾ ਲਓ, ਸੌਦਾ ਘਰ ਲਿਆਂਦਾ ਵਾ ਉਦਣ ਦਾ।
ਕਿੱਥੇ ਲਿਆਂਦਾ ਵਾ ਸੌਦਾ? ਮੈਨੂੰ ਤਾਂ ਸਮਝ ਨਹੀਂ ਲੱਗਣ ਡਈ, ਕਿੱਥੇ ਜਾ ਕੇ ਦੱਸੋ ਹਾਂ ਮੈਨੂੰ ਕਿੱਥੇ ਸੌਦਾ?
ਆਹੇ ਡੱਬਿਆਂ 'ਚ ਕੁਛ ਨਹੀਂ ਹੈਗਾ।
ਵੇਖ ਲਓ ਹਾਂ ਜਾ ਕੇ ਰਸੋਈ 'ਚ ਕਦੇ ਵੜੇ ਹੋ ਤਾਂ ਪਤਾ ਲੱਗੇ ਤੁਹਾਨੂੰ।
ਆਹੇ ਕਿੱਥੇ ਸੁੱਟਿਆ ਵਾ ਸੌਦਾ ਤੂੰ?
ਬਸ ਖਾ ਲਿਆ, ਸੌਂ ਲਿਆ ਤੇ ਬਸ ਵਿਹਲੇ, ਹੋਰ ਕਿਹੜਾ ਕੋਈ ਕੰਮ ਆ?
ਤੇ ਹੋਰ ਮੈਂ ਕੀ ਕਰਾਂ ਹੁਣ? ਮੈਂ ਬਥੇਰਾ ਕੀਤਾ ਹੁਣ। ਤੁਸੀਂ ਤਾਂ ਅੱਡਾ ਲੱਗਣ ਦਿੰਦੇ ਨਹੀਂ ਪੈਸੇ ਦਾ ਕਿਤੇ। ਪੈਸਾ ਘਰ ਆਇਆ ਨਹੀਂ, ਦੇ ਬੀਬੀ, ਦੇ ਬੀਬੀ ਹੁੰਦਾ ਇੱਥੇ। ਮੈਂ ਲਿਆਇਆ ਨਹੀਂ ਕਰਦਾ ਹੁਣ, ਉੱਥੇ ਮੰਡੀਆਂ ਵਾਲੇ ਕੋਲ ਛੱਡਿਆ ਕਰਦਾ ਪੈਸਾ। ਨਹੀਂ, ਹੁਣ ਕਿੱਡੀ ਕਾਹਲੀ ਹੋਈ ਪਈ ਆ। ਹੁਣ ਆਉਣੀ ਆ ਮਾਸੀ ਦੀ ਕੁੜੀ ਆਉਣੀ ਆ ਤੇ ਆਂਹਦੀ ਦੇ ਪੈਸੇ, ਦੇ ਪੈਸੇ। ਕੱਲ੍ਹ ਦਾ ਕਿਸੇ ਨੂੰ ਚੇਤਾ ਆਇਆ ਵੀ ਹੁਣ ਅਸੀਂ ਇਹ ਖਰਚਾ ਕਰੀਏ। ਹੁਣ ਲਾਲ ਪੀਲੀ ਹੋਈ ਫਿਰਦੇ ਦੋਵੇਂ ਜੀ।
ਕਹਿੰਦੇ ਕੀ ਕੀ ਉਹ ਆਂਦੀ ਆ ਵੀ ਕੀ ਲਿਆਉਣਾ ਤੇ ਕੀ ਛੱਡਣਾ ਵਾ। ਹੈਂ, ਹੁਣ ਵੇਖੀਂ ਕਿੱਦਾਂ ਲਿਫਾਫੇ ਭਰ ਭਰ ਕੇ ਆਉਂਦੇ ਆ। ਪਹਿਲੀ ਵਾਰ ਆਉਣਾ, ਪਹਿਲੀ ਵਾਰ ਆਉਣਾ ਉਹਨਾਂ ਨੇ। ਪਹਿਲੀ ਵਾਰ ਆਉਣਾ, ਜੱਜ ਆਉਣੇ ਨੇ ਇੱਥੇ, ਸਾਡੇ ਵਰਗੇ ਜੋ ਵੀ। ਜਿੱਦਾਂ ਦੀ ਪਿਆਲੀ ਜਾਂਦੀ, ਪਿਆਲੋ, ਖਵਾ ਲਓ, ਜਿੱਦਾਂ ਦੀ ਖਾ ਕੇ ਆਉਂਦੇ ਜੋ।
ਪੈਸੇ ਤੇ ਯਾਰ ਇੱਥੇ ਰੱਖੇ ਸੀ ਤੇ ਲੱਭਣ ਨਹੀਂ ਡਏ। ਓ ਰੁਪਿੰਦਰ, ਦੇ ਯਾਰ, ਤੇਰੇ ਕੋਲ ਹੈਗੇ ਆ ਤੇ ਗਾਂਹ ਮੈਂ ਲਿਆਵਾਂ ਸਮਾਨ।
ਲੱਭੇ ਨਹੀਂ ਪੈਸੇ ਜਿਹੜੇ ਇੱਥੇ ਰੱਖੇ ਸੀ?
ਉਹ ਯਾਰ, ਉਹ ਮੇਰੇ ਹਿਸਾਬ ਨਾਲ ਖਰਚੇ ਗਏ ਆ, ਇੱਥੇ ਤੇ ਹੈ ਨਹੀਂ।
ਤੇ ਹੁਣ?
ਹੁਣ ਕੀ ਕਰਨਾ ਵਾ, ਜੇ ਤੇਰੇ ਕੋਲ ਹੈਗੇ ਤੇ ਮੈਨੂੰ ਦੇ। ਮੈਂ ਤੇ ਕਢਾਏ ਨਹੀਂ ਆ, ਹੁਣ ਮੇਰੇ ਹਿਸਾਬ ਨਾਲ ATM ਵੀ ਨਹੀਂ ਖੁੱਲ੍ਹਾ ਹੋਣਾ।
ਨਹੀਂ, ਮੈਨੂੰ ਸਮਝ ਨਹੀਂ ਲੱਗਣ ਦੀ ਵੀ ਇੰਨੇ ਪੈਸੇ ਸੀ ਕਮਾਦ ਦੇ ਤੇ ਕਿੱਥੇ ਚਲ ਗਏ ਆ ਸਾਰੇ ਭਲਾ? ਹੁਣ ਘਰ ਸੌਦਾ ਲਿਆਉਣ ਨੂੰ ਪੈਸੇ ਨਹੀਂ ਹੈਗੇ, ਮੈਂ ਨਹੀਂ, ਹੱਦ ਹੋ ਗਈ ਆ।
ਮੈਂ ਹੁਣ ਕੀ ਕਰਾਂ, ਮਾਰਦਾ ਉਹਨੂੰ?
ਪਹਿਲਾਂ ਕੁੜੀ ਨੂੰ ਪੂਜੀ ਜਾਂਦੀ ਆ, ਕਦੀ ਇੰਨੇ ਦੇ ਦੇ, ਕਦੀ ਓਨੇ ਦੇ ਦੇ। ਹੁਣ ਵੇਖ ਲਿਆ ਜੇ, ਕਿੱਥੇ ਗਏ ਆ ਪੈਸੇ?
ਉਹ ਚੱਲ ਕੋਈ ਗੱਲ ਨਹੀਂ, ਉਹਦੇ ਕੋਲ ਹੀ ਹੋਣੀ, ਆਪੇ ਦੇ ਦੂਗੀ ਬਾਅਦ ਚੋਂ।
ਕੋਲ ਕੂਲ ਨਹੀਂ ਗੇ ਹੋਣੇ, ਉਹ ਲੈ ਗਈ ਹੋਣੀ ਆ।
ਮੈਨੂੰ ਹੁਣ ਕੀ ਪਤਾ ਲੈ ਗਈ ਆ ਕਿ ਨਹੀਂ ਲੈ ਗਈ।
ਹੁਣ ਬਸ ਜਿਹੜੇ ਕਣਕ ਦੇ ਆਉਣੇ ਆ, ਉਹ ਵੀ ਦਵਾ ਦਵ ਖਾ ਲੈਣੇ ਆ ਤੇ ਮੁੜ ਕੇ ਕਿੱਧਰ ਨੂੰ ਜਾਣਾ?
ਉਹ ਕਣਕ ਤੇ ਕੋਈ ਗੱਲ ਨਹੀਂ, ਮੇਰੇ ਖਾਤੇ 'ਚ ਹੀ ਆ, ਹੁਣ ਹਿਸਾਬ ਨਾਲ ਦਿਆ ਕਰਾਂਗੇ ਫਿਰ। ਜੇ ਨਾ ਕਰ ਦਿੰਦੀ ਗਾੜੀਓਂ ਤੇ ਕੀ ਕਰੀਏ ਫਿਰ ਹੁਣ?
ਨਹੀਂ, ਹੁਣ ਮੰਨ ਲਾ ਹੁਣ ਉਧਰੋਂ ਪ੍ਰਾਹੁਣੇ ਆ ਜਾਣ, ਘਰ ਦੇ ਵਿੱਚ ਕੋਈ ਸਮਾਨ ਨਾ ਹੋਵੇ ਤੇ ਕਿੰਨੀ ਬੇਇੱਜ਼ਤੀ ਆ।
ਤੇ ਤੇਰੇ ਕੋਲ ਕਿੰਨੇ ਪਏ ਆ, ਮੈਨੂੰ ਇਹ ਦੱਸ, ਉਹਨਾਂ ਨੂੰ ਸ਼ਗਨ ਸੁਗਨ ਵੀ ਦੇਣਾ ਕਿ ਨਹੀਂ?
ਮੇਰੇ ਕੋਲ ਕੀ, ਇਹੋ ਹੀ ਹੋਣੇ ਆ, ਮੈਂ ਸ਼ਹਿਰ ਜਾਣ ਨੂੰ ਮੈਂ ਚੱਲ ਥੋੜੇ ਜਿਹੇ ਰੱਖ ਲੈਨੀ ਆ।
ਚੱਲ ਦੇ ਯਾਰ, ਹੈਗਾ ਤੇਰੇ ਕੋਲ ਕੋਈ ਰੁਪਈਆ ਹਜ਼ਾਰ ਖੰਡ ਤੇ।
ਆ ਲਓ, 1000 ਰੁਪਈਆ ਹੀ ਆ ਮੇਰੇ ਕੋਲ। ਮੇਰੇ ਕੋਲ ਵੀ ਹੁਣ ਦੱਸ ਭਲਾ ਕਿੱਥੋਂ ਆਉਣੇ ਆ, ਮੈਨੂੰ ਤਾਂ ਕਦੇ ਦਿੱਤੇ ਵੀ ਨਹੀਂ ਆ।
ਉਹ ਚੱਲ ਠੰਡਾ ਠੁੰਡਾ ਲੈ ਆਉਣਾ ਵਾ ਤੇ ਨਾਲ ਹੋਰ ਕੁਛ ਲੈ ਆਉਣਾ ਵਾ।
ਤੇ ਜਦੋਂ ਉਹ ਹੁਣ ਆਏ ਤਾਂ ਉਹਨਾਂ ਨੂੰ ਕੀ ਦੇਣਾ ਵਾ? ਹੈ ਉਹ 1000 ਰੁਪਈਆ ਮੇਰੇ ਕੋਲ ਹੀ ਬਸ।
ਉਹ ਚੱਲ ਕੋਈ ਗੱਲ ਨਹੀਂ, ਵੇਖ ਲੈਣਾ, ਜੇ ਤੇ ਉਧਾਰ ਹੋ ਗਿਆ ਉੱਥੇ ਉਧਾਰ ਕਰ ਆਊਂਗਾ। ਕਰ ਹੀ ਲੈਣਾ ਉਹਨੇ, ਅੱਗੇ ਵੀ ਕਰ ਲੈਂਦਾ ਹੁੰਦਾ ਵਾ।
ਮੈਂ ਨਹੀਂ, ਕਿੱਦਾਂ ਦੇ ਦਿਨ ਆ ਗਏ ਆ। ਲੈ ਵੀ ਸੌਦਾ ਲਿਆਉਣ ਨੂੰ ਪੈਸੇ ਨਹੀਂ ਹੈਗੇ ਕੋਲ।
ਉਹ ਮੇਰੀ ਗੱਲ ਸੁਣ, ਵਾਧੇ ਘਾਟੇ ਦਿਨ ਆਉਂਦੇ ਰਹਿੰਦੇ ਆ। ਐਵੇਂ ਉਹ ਗੱਲ, ਹੁਣ ਨਾ ਦੇਵਾਂਗੇ ਕਣਕ ਦੇ ਫਿਰ ਇਹਨੂੰ ਪੈਸੇ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਜਦੋਂ ਹੋਰ ਕੋਈ ਰਿਸ਼ਤੇਦਾਰ ਆਉਂਦਾ ਵਾ, ਉਦੋਂ ਇਹਨਾਂ ਕੋਲ ਝੱਟ ਪੈਸੇ ਨਿਕਲ ਜਾਂਦੇ ਆ। ਹੁਣ ਜੇ ਕੁੜੀ ਆਉਂਦੀ ਆ, ਉਹਦੇ ਵਾਸਤੇ ਉਦੋਂ ਸੂਟ ਵੀ ਲਿਆ ਗਿਆ, ਸਾਰੇ ਕੰਮ ਹੋ ਗਏ, ਉਹ ਪੈਸੇ ਕਿੱਥੋਂ ਆਏ ਸੀ ਜੇ ਬੰਦਾ ਪੁੱਛੇ ਤੇ?
ਪੈਸੇ ਇਹਦੇ ਕੋਲ ਵਾ ਯਾਰ, ਇਹਨੇ ਕਿਸੇ ਨੂੰ ਨੀ ਗਾ ਦਿੱਤੇ, ਉਦਾਂ ਹੀ ਨੀ ਗਾ ਦਿੱਤੇ ਇਹਨੇ। ਕੋਈ ਗੱਲ ਨਹੀਂ, ਬਾਅਦ ਚ ਲਊਂਗਾ ਇਹਦੇ ਕੋਲ ਮੈਂ।
ਤੇ ਫਿਰ ਇਦਾਂ ਥੋੜਾ ਚਾਹੀਦੀ ਕਰਨੀ, ਫਿਰ ਤੁਸੀਂ ਕਹਿਣਾ ਮੈਂ ਮਾੜੀ ਆ। ਮੈਂ ਦੱਸੋ ਕੀ ਕਰਾਂ ਫਿਰ?
ਚੱਲ ਕੋਈ ਗੱਲ ਨਹੀਂ, ਕੁੜੀ ਦਾ ਆਉਂਦਾ ਵਾ ਨਾ ਫੋਨ ਤੇ ਮੈਂ ਉਹਨੂੰ ਕਹਿਣਾ।
ਉਹਨੂੰ ਤੁਸੀਂ ਕੀ ਕਹਿਣਾ, ਉਹ ਵੀ ਉਦਾਂ ਦੀ ਆ ਤੇ ਉਹ ਕਿਹੜੀ ਘੱਟ ਵਾ?
ਤੇ ਯਾਰ ਉਹਨੂੰ ਦੱਸਣਾ ਤੇ ਹੈ ਕਿ ਨਹੀਂ ਉਹਨੂੰ ਵੀ ਪੈਸੇ ਵੇਖ ਲੈ, ਮੈਂ ਸਾਡੇ ਇਹਨੂੰ ਫੜਾਉਣਾ ਈ, ਤੇ ਦਿੱਤਾ ਇਹਨੇ ਕੋਈ ਵੀ ਨਹੀਂ ਮੈਨੂੰ।
ਉਹਦੀਆਂ ਤਾਂ ਸਾਰੀਆਂ ਸਕੀਮਾਂ ਵਾ। ਚੁੱਪ ਕਰਕੇ ਜਿਹੜੇ ਐਤਕਾਂ ਹੁਣ ਕਣਕ ਦੇ ਆਉਣਗੇ ਤਾਂ ਆਪਣੇ ਕੋਲ ਰੱਖਿਓ। ਕੀ ਗੱਲ, ਅਸੀਂ ਜਾਣਾ ਆਉਣਾ ਨਹੀਂ, ਕਿਸੇ ਨਾਲ ਮਿਲਣਾ ਵਰਤਣਾ ਨਹੀਂ ਆ?
ਉਹ ਚੱਲ ਕੋਈ ਗੱਲ ਨਹੀਂ।
ਆਪ ਤੇ ਬਸ
ਸਮਾਨ ਤੇ ਲਿਆਵਾਂ, ਉਹਨਾਂ ਆ ਜਾਣਾ ਵਾ। ਐਵੇਂ ਹੁਣ ਤੜਫੀ ਜਾਣਾ ਵਾ, ਦੱਸ।
ਹੱਦ ਹੀ ਹੋਈ ਹੈ ਕਿਤੇ।
ਨਹੀਂ, ਜਦੋਂ ਬੰਦਾ ਪਤਾ ਵਾ ਵੀ ਆਉਣਾ ਵਾ ਪ੍ਰਾਹੁਣਿਆਂ ਨੇ, ਤਾਂ ਬੰਦਾ ਆਪ ਪੈਸੇ ਕੱਢ ਕੇ ਦਿੰਦਾ ਵਾ। ਰੁਪਿੰਦਰ, ਕਿਹੜੀ ਚੀਜ਼ ਲਿਆਉਣ ਵਾਲੀ ਆ ਤੇ ਚੱਲ ਜਾ, ਜਾ ਕੇ ਤੇ ਲਵਲੀ ਕੋਲ ਮੰਗਾ ਲਾ। ਇੰਨੀ ਗੱਲ ਤੇ ਮੂੰਹੋਂ ਕਹਿਣੀ ਨਹੀਂ, ਸੌ ਵਾਰੀ ਕਹਿੰਦੀ ਮੇਰੇ ਕੋਲ ਪੈਸੇ ਹੀ ਹੈ ਨਹੀਂ ਆ ਕੋਈ, ਕੁੜੀ ਨੂੰ ਦੇਣ ਵਾਸਤੇ ਹੀ ਹੈਗੇ ਆ। ਫੇਰ ਕਹਿਣਾ ਨਹੁੰ ਨਹੀਂ ਚੰਗੀ, ਏਦਾਂ ਕਰਦੀ, ਓਦਾਂ ਕਰਦੀ। ਮੈਂ ਦੱਸੋ ਕੀ ਕਰਾਂ? ਜੇ ਹੁਣ ਉਧਰੋਂ ਵਿਚਾਰੇ ਉਹ ਆ ਕੇ ਬਹਿ ਜਾਣ ਤੇ ਚਾਹ ਪਿਆਲਣ ਨੂੰ ਘਰ ਕੁਛ ਨਹੀਂ ਹੈਗਾ। ਹੱਦ ਹੀ ਕਰਨ ਦੇ ਆ ਕਿਤੇ। ਉਹ ਬਸ ਉਹਨੇ ਇਹੋ ਗੱਲ ਵਾ ਵੀ ਕੁੜੀ ਨੂੰ ਨਹੀਂ ਇਹਨੇ ਚੱਜ ਨਾਲ ਪਿਆਲੀ। ਕੁੜੀ ਤਾਂ ਹੁਣ ਤੀਜੇ ਦਿਨ ਤੁਰੀ ਰਹਿੰਦੀ ਆ, ਉਹਨੂੰ ਹੁਣ ਮੈਂ ਰੋਜ਼ ਹੁਣ ਪਕੌੜੇ ਨਾ ਕੱਢ ਕੱਢ ਖਵਾਲਦੀ ਰਵਾਂ। ਹੱਦ ਹੀ ਕਰਦੀ ਕਿਤੇ, ਹੁਣ ਸਾਦੀ ਵੀ ਚਾਹ ਪਿਆਲਣੀ ਪੈਂਦੀ ਹੈ ਕਿਸੇ ਵੇਲੇ।
ਪਿਓ ਪੁੱਤ ਦੋਵੇਂ ਜਾਣੇ ਗਏ ਆ, ਪਤਾ ਨਹੀਂ ਆਏ ਨਹੀਂਗੇ, ਕਿੱਥੇ ਚਲ ਗਏ ਆ? ਕਿੰਨਾ ਹੀ ਚਿਰ ਹੋ ਗਿਆ ਵਾ। ਮੱਝ ਵੀ ਭੁੱਖੀ ਆ, ਪੱਠੇ ਲਿਆਉਣ ਵਾਲੇ ਆ। ਲਿਆ ਕੇ ਤੇ ਚੱਲ ਕੁਤਰਦੇ ਹੁੰਦੇ ਤੇ ਮੈਂ ਹੀ ਪਾ ਦਿੰਦੀ ਥੋੜੇ ਬਹੁਤੇ। ਉਹ ਵੀ ਵਿਚਾਰੀ ਭੁੱਖ ਦੇ ਨਾਲ ਤੜਫਣ ਡਈ ਆ। ਕੀ ਕਰਾਂ ਹੁਣ, ਕਿੱਥੋਂ ਵੇਖ ਕੇ ਆਵਾਂ ਇਹਨਾਂ ਨੂੰ? ਮੰਡੀ ਨਾ ਚਲ ਗਏ ਹੁਣ ਹਿਸਾਬ ਸੂਬ ਕਰਾਉਣ। ਮੈਂ ਵੀ ਕਹਿਣ ਡਈ ਸੀ ਨਾ ਪੈਸੇ ਲੈ ਆਓ, ਸੌਦਾ ਸਾਦਾ ਮੁੱਕਾ ਵਾ, ਲੈ ਆਈਏ ਥੋੜਾ ਬਹੁਤਾ, ਚੱਲ ਕੋਈ ਇੱਕ ਅੱਧੀ ਹੋਰ ਚੀਜ਼ ਲੈ ਆਈਏ। ਫੋਨ ਵੀ ਕਰਨ ਨਾਲ ਲੈ ਗਿਆ ਵਾ ਉਹਦੇ ਪਾਪਾ ਵਾਲਾ ਵੀ ਜਿਹੜਾ ਉਹਨਾਂ ਦੇ ਕੋਲ, ਤੇ ਮੇਰੇ ਕੋਲ ਤਾਂ ਫੋਨ ਵੀ ਕੋਈ ਹੈ ਨਹੀਂ ਆ। ਚੱਲ ਉਹਦਾ ਫੋਨ ਕਰਕੇ ਮੈਂ ਪੁੱਛ ਲੈਂਦੀ ਵੀ ਕਿੱਥੇ ਜੇ, ਆ ਜਾਓ ਹੁਣ ਘਰ, ਰੋਟੀ ਪਾਣੀ ਬਣਿਆ, ਰੋਟੀ ਤੇ ਖਾਓ। ਕੀ ਕਰਾਂ ਹੁਣ? ਚੱਲ ਏਦਾਂ ਕਰਦੀ ਆ, ਮੱਝ ਨੂੰ ਖੋਲ ਕੇ ਪਾਣੀ ਤੇ ਡਾਹੁੰਦੀ, ਓਨਾ ਚਿਰ ਆਉਣਗੇ ਤੇ ਫਿਰ ਪੱਠੇ ਆਪੇ ਕੁਤਰ ਲੈਣਗੇ।